ਜੂਸ ਆ ਗਿਆ, ਜਸ਼ਿਕਾ ਜੀ ਬੈਠੇ ਆ, ਕਹਿੰਦੇ ਚਲੋ ਪੀਓ ਪੀਓ ਖਾਓ। ਮਾਸੀ। ਮਸਾਲੇ ਐਡ ਕਰਨੇ ਆ ਅਸੀਂ ਇਹਦੇ ਵਿੱਚ। ਆਮਚੂਰ ਆ ਆਹ। ਲਓ ਜੀ, ਚੀਨੀ ਪਾਤੀ, ਹੁਣ ਇਹਦੀ ਸ਼ਰ ਸ਼ਰ ਕਰਨੀ ਆ। ਰੋਟੀ ਖਾਣ ਲੱਗੇ ਆ ਤੇ ਗੋਭੀ ਦੀ ਸਬਜ਼ੀ ਆ ਤੇ ਖੱਟਾ ਨਾਲ ਰਾਤ ਵਾਲੇ ਪਨੀਰ ਦੀ ਸਬਜ਼ੀ ਆ ਤੇ ਹੁਣ ਖਾਂਦੇ ਆ ਅਸੀਂ। ਤੇ ਹੁਣ ਅਸੀਂ ਚੱਲੇ ਆ ਬੀਬੀ ਕੋਲ। ਬੀਬੀ ਜੀ ਨੇ ਸਮਾਨ ਮੰਗਾਇਆ ਤੇ ਉਹ ਲੈਣ ਜਾਣਾ ਸ਼ਹਿਰੋਂ, ਤੇ ਫਿਰ ਉੱਥੇ ਚੱਲਦੇ ਆ ਅਸੀਂ, ਫਿਰ ਮਿਲਦੇ ਆ ਤੁਹਾਨੂੰ। ਹੁਣ ਅਸੀਂ ਸਮਾਨ ਲੈ ਲਿਆ ਤੇ ਅੰਕਲ ਜੀ ਲਿਸਟ ਬਣਾ ਰਹੇ ਆ ਉੱਧਰ, ਤੇ ਹੁਣ ਲੈ ਕੇ ਚੱਲਾਂਗੇ ਬੀਬੀ ਜੀ ਕੋਲ। ਜੀ ਬੀਬੀ, ਸਤਿ ਸ਼੍ਰੀ ਅਕਾਲ। ਬੀਬੀ ਜੀ ਬੈਠੇ, ਬੀਬੀ ਜੀ ਕੋਲ। ਆਹ ਲਓ ਬੀਬੀ ਜੀ ਤੁਹਾਡਾ ਸਮਾਨ, ਤੇ ਹੁਣ ਮੈਂ ਜਾਵਾਂ ਘਰ ਨੂੰ। ਠੀਕ ਆ। ਹਾਂਜੀ, ਤੁਹਾਨੂੰ ਇੱਕ ਇਨਫੋਰਮੇਸ਼ਨ ਦੇਣੀ ਸੀ। ਮੈਂ ਅਲਮਾਰੀ ਸਾਫ਼ ਕੀਤੀ ਤੇ ਮੈਨੂੰ 2000 ਦਾ ਨੋਟ ਮਿਲਿਆ, ਪਰ ਕੋਈ ਫਾਇਦਾ ਨਹੀਂ। ਹੁਣ ਸਮਝ ਨਹੀਂ ਆਉਂਦਾ ਹੱਸੀਏ ਜਾਂ ਰੋਈਏ, ਪਰ ਮਿਲ ਗਿਆ। ਬਟ ਹੁਣ ਪਤਾ ਨਹੀਂ ਹੁੰਦਾ ਕੀ ਕਰੀਏ। ਜੇ ਤੁਹਾਨੂੰ ਲੋੜ ਆ, ਜ਼ਰੂਰ ਦੱਸਿਓ ਕਮੈਂਟ ਕਰਕੇ। ਹਾਂਜੀ, ਹੁਣ ਅਸੀਂ ਚੱਲੇ ਆ ਜਸ਼ਿਕਾ ਦੇ ਘਰੇ, ਕਿਉਂਕਿ ਘਰ ਦੇ ਛੁੱਟੀਆਂ 'ਚ ਕਿਤੇ ਲੈ ਕੇ ਨਹੀਂ ਜਾਂਦੇ। ਮੈਂ ਕਿਹਾ ਮੈਂ ਆਪੇ ਜਾ ਜਾਂਦੀ ਹਾਂ Friend ਦੇ ਘਰੇ, ਤੇ ਹੁਣ ਉੱਥੇ ਚੱਲੇ ਆ ਤੇ ਉੱਥੇ ਜਾ ਕੇ ਮਿਲਦੇ ਆ ਤੁਹਾਨੂੰ ਸਾਰਿਆਂ ਨੂੰ। ਆ ਗਏ ਜਸ਼ਿਕਾ ਦੇ ਘਰੇ। ਹੈਲੋ ਜਸ਼ਿਕਾ, ਕਿੰਨੇ ਚਿਰ ਬਾਅਦ ਮਿਲੇ। ਮੈਂ ਕਿਹਾ ਮੈਂ ਮਿਲ ਕੇ ਆਉਣਾ ਜਸ਼ਿਕਾ ਨੂੰ। ਹੋਰ ਸੁਣਾ ਜਸ਼ਿਕਾ, ਕਿੱਦਾਂ?
ਹੋਰ ਵਧੀਆ, ਤੁਸੀਂ ਸੁਣਾਓ?
ਹਾਂ, ਵਧੀਆ। ਜੂਸ ਆ ਗਿਆ, ਜਸ਼ਿਕਾ ਜੀ ਬੈਠੇ ਆ, ਕਹਿੰਦੇ ਚਲੋ ਪੀਓ ਪੀਓ ਖਾਓ। ਹੋਰ ਸੁਣਾ ਜਸ਼ਿਕਾ, ਦਿਲ ਲੱਗ ਗਿਆ ਸੀ?
ਹਾਂਜੀ।
ਮੇਰਾ ਬਿਲਕੁਲ ਨਹੀਂ ਲੱਗਦਾ ਘਰੇ। ਮੈਂ ਕਿਹਾ ਮਿਲ ਕੇ ਆਉਣਾ ਜਸ਼ਿਕਾ ਨੂੰ।
ਮੇਰੇ ਬਹਾਨੇ ਰੋਜ਼ ਆ ਜਾਇਆ ਕਰ।
ਆ ਫਿਰ ਮੈਂ ਰੋਜ਼ ਹੀ ਆਇਆ ਕਰਨਾ, ਇੱਥੇ ਹੀ ਰਹਿ ਲੈਂਦੀ ਮੈਂ, ਜਾਣਾ ਹੀ ਕਾਹਤੇ। ਅਸੀਂ ਆ ਗਏ ਕਾਲਜ। ਤੁਸੀਂ ਕਹਿੰਦੇ ਕਾਲਜ ਬਗੈਰ ਦਿਲ ਨਹੀਂ ਲੱਗਦਾ, ਬਟ ਅਸੀਂ ਫੀਸ ਦੇਣ ਆਏ ਹਾਂ ਕਾਲਜ, ਸੋ ਇਸ ਲਈ ਹੁਣ ਆਏ ਹਾਂ ਅੰਦਰ। ਹੁਣ ਫੀਸ ਦੇ ਕੇ ਫਿਰ ਜਸ਼ਿਕਾ ਦੇ ਘਰੇ ਚਲ ਜਾਣਾ ਸੀ। ਅਸੀਂ ਆ ਗਏ ਕਾਲਜ ਤੋਂ ਘਰੇ।
ਬਾਹਰ ਬਹੁਤ ਗਰਮੀ ਹੈ।
ਹਾਂ, ਬਹੁਤ ਜ਼ਿਆਦਾ ਗਰਮੀ, ਇਸ ਲਈ ਅਸੀਂ ਕੂਲਰ ਲਾਇਆ ਆ ਤੇ ਠੰਡੀ ਠੰਡੀ ਹਵਾ ਖਾ ਰਹੇ ਆ ਬਹਿ ਕੇ। ਹੁਣ ਗੱਲਾਂ ਬਾਤਾਂ ਕਰਦੇ ਆ, ਫਿਰ ਦੇਖਦੇ ਆ ਕੀ ਕਰਦੇ ਆ। ਵਾਪਸ ਤੇ ਸੀਟ ਹੋ ਗਈ ਗਰਮ ਧੁੱਪ ਨਾਲ, ਠੰਡੀ ਕਰ ਰਹੇ ਆ ਤੇ ਹੁਣ ਚੱਲਾਂਗੇ। ਠੀਕ ਹੈ, ਬਾਏ, ਸਤਿ ਸ਼੍ਰੀ ਅਕਾਲ। ਅਸੀਂ ਆ ਗਏ ਘਰੇ ਤੇ ਇੱਧਰ ਮੰਮੀ ਜੀ ਭਾਂਡੇ ਧੋ ਰਹੇ ਆ। ਹੁਣ ਵਿਹੜਾ ਧੋ ਰਹੇ ਆ ਅਸੀਂ। ਮੰਮੀ ਕਹਿੰਦੇ ਵਿਹੜਾ ਧੋ ਲਓ, ਮੈਨੂੰ ਕੈਮਰਾ ਫੜਾ ਦਿਓ। ਹੁਣ ਮੰਮੀ ਸ਼ੂਟ ਕਰ ਰਹੇ ਆ, ਅਸੀਂ ਵਿਹੜਾ ਧੋ ਰਹੇ ਆ। ਐਨ ਚਮਕਾ ਲੈਣਾ ਸਾਰਾ ਵਿਹੜਾ ਅਸੀਂ। ਹਾਂਜੀ, ਅੱਜ ਅਸੀਂ ਚੱਲੇ ਆ ਗੁਰਲੀਨ ਦੇ ਘਰੇ, ਕਿਉਂਕਿ ਉਹਨਾਂ ਨੇ ਨਵਾਂ ਘਰ ਬਣਾਇਆ ਤੇ ਉਹਨਾਂ ਨੇ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਤੇ ਹੁਣ ਉੱਥੇ ਅਸੀਂ ਚੱਲੇ ਆ। ਤੇ ਹੁਣ ਡੈਡੀ ਜੀ ਦਾਣੇ ਰਖਵਾ ਰਹੇ ਆ ਉੱਧਰ ਪੀਸਣ ਵਾਸਤੇ, ਤੇ ਹੁਣ ਫਿਰ ਉੱਥੇ ਚੱਲਾਂਗੇ ਅਸੀਂ ਤੇ ਤੁਹਾਨੂੰ ਮਿਲਾਵਾਂਗੇ ਉਹਦੇ ਨਾਲ। ਪਹੁੰਚ ਗਏ ਗੁਰਲੀਨ। ਹੈਲੋ, ਸਤਿ ਸ਼੍ਰੀ ਅਕਾਲ।
ਦਈ ਵਸਾਇਆ, ਸੁਖ ਸਾਗਰ ਗੁਰ ਪਾਇਆ।
ਹੁਣ ਅਸੀਂ ਬੈਠੇ ਹੋਏ ਹਾਂ ਘਰ ਦੇ ਅੰਦਰ ਤੇ ਭੋਗ ਵਗੈਰਾ ਪੈ ਗਿਆ ਆ ਤੇ ਹੁਣ ਗੱਲਾਂ ਕਰ ਰਹੇ ਆ।
ਹਾਂਜੀ, ਹਾਂਜੀ।
ਹਾਂ, ਛੁੱਟੀਆਂ ਤੋਂ ਬਾਅਦ ਮਿਲੇ ਆ ਕਿੰਨੇ ਚਿਰ ਬਾਅਦ।
ਹਾਂਜੀ, ਹਾਂਜੀ, ਅਸੀਂ ਫਰੈਂਡਸ ਕਿੰਨੇ ਚਿਰ ਬਾਅਦ ਅਸੀਂ ਇਕੱਠੇ ਹੋਈਆਂ ਆ।
10th ਦੇ ਆ।
ਨਾਲੇ ਮੈਚਿੰਗ ਵੀ ਕੀਤੀ ਹੋਈ, ਬਲੈਕ ਬਲੈਕ।
ਹਾਂ, ਬਲੈਕ ਬਲੈਕ। ਹੋਰ ਸੁਣਾ?
ਹੋਰ ਵਧੀਆ, ਤੁਸੀਂ ਸੁਣਾਓ?
ਵਧੀਆ, ਬਣਾ ਲਿਆ ਘਰ, ਬਹੁਤ ਸੋਹਣਾ ਆ, ਖੁੱਲ੍ਹਾ ਡੁੱਲਾ। ਇੱਧਰ ਮੰਮੀ ਜੀ ਬੈਠੇ ਆ ਤੇ ਦਾਦੀ ਜੀ ਜਾ ਰਹੇ ਆ ਗੁਰਲੀਨ ਦੇ। ਗੁਰਲੀਨ ਦੀ ਚਾਚੀ ਜੀ ਆ, ਮਿਲ ਰਹੇ ਆ। ਹੈਲੋ, ਗੁਰਲੀਨ ਦਾ ਭਰਾ ਆ, ਕੈਮਰੇ ਮੂਹਰੇ ਡਰਦਾ। ਗੁਰਲੀਨ ਦੇ ਡੈਡੀ ਜੀ ਆ। ਸਤਿ ਸ਼੍ਰੀ ਅਕਾਲ ਅੰਕਲ ਜੀ। ਮਾਸੀ ਆਇਓ, ਮਾਸੀ, ਮਾਸੀ।
ਹਾਂਜੀ, ਕਿੱਦਾਂ ਪੁੱਤ?
ਹਾਂਜੀ, ਵਧੀਆ ਵਧੀਆ। ਚੱਲੇ ਚਾਹ ਪੀਣ, ਚਾਹ ਲੱਗੀ ਹੋਈ ਹੈ, ਚਾਹ ਪੀਵਾਂਗੇ ਅਸੀਂ। ਹੁਣ ਸਾਨੂੰ ਗੁਰਲੀਨ ਲੈ ਕੇ ਆਈ ਆ ਵੀ ਅਸੀਂ ਸਬਜ਼ੀਆਂ ਲਾਈਆਂ, ਤੁਸੀਂ ਵੀ ਦੇਖੋ।
ਤੋੜ ਕੇ ਗਈ ਸੀ, ਹੁਣ ਤੋੜ ਕੇ ਲੈ ਕੇ ਜਾਣੀ ਆ।
ਆਹ ਦੇਖੋ। ਅੱਛਾ, ਫੇਰ ਭਿੰਡੀਆਂ ਬਣਾਉਣੀਆਂ। ਸਬਜ਼ੀ ਲਾਈ ਹੋਈ ਆ। ਏਰੀਆ ਬਹੁਤ ਖੁੱਲ੍ਹਾ ਡੁੱਲਾ।
ਖੁੱਲ੍ਹਾ ਏਰੀਆ, ਹਾਂ।
ਲਓ ਜੀ, ਸਾਡਾ ਆਰਡਰ ਆ ਗਿਆ। ਅੱਜ ਅਸੀਂ ਪਾਰਟੀ ਕਰਨ ਲੱਗੇ ਆ। ਪੀਜ਼ਾ ਆਰਡਰ ਕੀਤਾ ਹੈ, ਨੂਡਲਸ, ਤੇ ਹੁਣ ਅਸੀਂ ਖਾਵਾਂਗੇ, ਪਾਰਟੀ ਕਰਾਂਗੇ ਜੀ। ਪੀਜ਼ਾ ਖੋਲ੍ਹ ਲਿਆ ਅਸੀਂ ਤੇ ਆਹ ਗਾਰਲਿਕ ਬ੍ਰੈਡ ਮੰਗਾਇਆ ਤੇ ਆਹ ਨੂਡਲਸ ਆ, ਤੇ ਹੁਣ ਅਸੀਂ ਖਾਂਦੇ ਆ। ਮੰਮਾ ਜੀ ਪਾਉਂਦੇ ਪਏ ਆ ਸਾਰਿਆਂ ਨੂੰ। ਹੁਣ ਮੰਮੀ ਨੇ ਕੱਢ ਲਏ ਨੂਡਲ, ਹੁਣ ਪਾ ਰਹੇ ਆ ਨੂਡਲ, ਕਹਿੰਦੇ ਨੂਡਲ ਖਾਵਾਂਗੇ ਹੁਣ ਜੀ। ਸਾਡੀ ਵੀ ਵਾਰੀ ਲੱਗ ਗਈ ਨੂਡਲ ਪਾਉਣ ਦੀ। ਇੱਧਰ ਮੰਮੀ ਜੀ ਆਪਣੇ ਲਈ ਪਾ ਰਹੇ ਆ ਤੇ ਸਾਨੂੰ ਪਾ ਕੇ ਦੇ ਦਿੱਤਾ ਤੇ ਖਾਂਦੇ ਆ। ਇੱਧਰ ਡੱਬੇ ਰੱਖ ਦਿੱਤੇ, ਕਹਿੰਦੇ ਸਾਈਡ ਤੇ ਕਰ ਦਿਓ, ਅਸੀਂ ਖਾ ਲਿਆ ਹੁਣ ਜੋ ਖਾਣਾ ਸੀ। ਹਾਂਜੀ, ਹੁਣ ਅਸੀਂ ਚੱਲੇ ਬਾਜ਼ਾਰ ਡੈਡੀ ਜੀ ਨਾਲ। ਡੈਡੀ ਸਮਾਨ ਦੇਣਾ ਸੀ ਤੇ ਅਸੀਂ ਚੱਲੇ ਆ, ਫਿਰ ਤੁਹਾਨੂੰ ਦਿਖਾਉਂਦੇ ਆ, ਫਿਰ ਮਿਲਦੇ ਆ। ਡੈਡੀ ਜੀ ਗੱਡੀ ਸਾਫ਼ ਕਰਦੇ ਹੋਏ, ਚਮਕਾਉਂਦੇ ਹੋਏ, ਲਾਡ ਪਿਆਰ ਨਾਲ ਕਹਿੰਦੇ ਗੱਡੀ ਲੈ ਕੇ ਜਾਣਾ ਹੈ, ਸਮਾਨ ਦੇਣਾ ਆ। ਚਲੋ ਡੈਡੀ ਜੀ, ਚਲੀਏ, ਚਲੋ। ਹੁਣ ਇੱਥੇ ਆਏ ਆ, ਡੈਡੀ ਜੀ ਦੇ ਫਰੈਂਡ ਆ, ਉਹਨਾਂ ਦੇ ਪ੍ਰੋਗਰਾਮ ਆ ਕੱਲ੍ਹ ਨੂੰ ਤੇ ਇੱਥੇ ਟੈਂਟ ਲੱਗਾ, ਸਮਾਨ ਦੇਣ ਆਏ ਸੀ ਤੇ ਅਸੀਂ ਪ੍ਰਸ਼ਾਦਾ ਛਕਣ ਲੱਗੇ ਆ ਤੇ ਵਰਤਾਇਆ ਜਾ ਰਿਹਾ ਹੈ ਤੇ ਹੁਣ ਅਸੀਂ ਛਕ ਰਹੇ ਹਾਂ। ਹੁਣ ਅਸੀਂ ਵਾਪਸ ਤੁਰ ਪਏ ਹਾਂ ਘਰਾਂ ਨੂੰ ਤੇ ਲੰਗਰ ਪਾਣੀ ਛਕ ਕੇ ਆ ਰਹੇ ਹਾਂ ਹੁਣ ਅਸੀਂ।
ਲੰਗਰ ਪਾਣੀ ਦਾ ਬਹੁਤ ਧਿਆਨ ਰੱਖਣਾ।
ਡੈਡੀ ਜੀ, ਇਹ ਵਧੀਆ ਸੀਗਾ, ਵਧੀਆ ਬਣਾਇਆ ਸੀ ਲੰਗਰ ਪਾਣੀ। ਲੋ ਜੀ, ਹੁਣ ਅਸੀਂ ਆ ਗਏ ਘਰੇ। ਮੰਮੀ ਜੀ ਰੋਟੀ ਪਾਣੀ ਦਾ ਕੰਮ ਕਰ ਰਹੇ ਆ, ਪਰ ਮੰਮੀ ਜੀ, ਅਸੀਂ ਰੋਟੀ ਖਾ ਕੇ ਆਏ ਆ।
ਮੈਂ ਰੋਟੀ ਬਣਾਈ ਨਹੀਂ।
ਮੈਂ ਫੋਨ ਕਰ ਦਿੱਤਾ ਸੀਗਾ ਮੰਮਾ ਜੀ ਨੂੰ, ਮੈਂ ਕਿਹਾ ਮੈਂ ਲੰਗਰ ਛਕ ਕੇ ਆਉਣਾ ਸੀ।
ਹਾਂਜੀ, ਕਹਿੰਦੇ ਅੱਜ ਅਸੀਂ ਪਾਉਣ ਲੱਗੇ ਮਿਰਚਾਂ ਦਾ ਅਚਾਰ ਤੇ ਮੰਮੀ ਜੀ ਨੇ ਧੋ ਕੇ ਸੁਕਾ ਲਈਆਂ ਮਿਰਚਾਂ ਤੇ ਹੁਣ ਉਹਨਾਂ ਨੂੰ ਗੱਭਿਓ ਕੱਟ ਰਹੇ ਆ, ਭਰ ਕੇ ਅਚਾਰ ਬਣਾਉਣਾ। ਇੱਦਾਂ ਕੱਟ ਕੇ ਇਹਦਾ ਅਚਾਰ ਪਾਵਾਂਗੇ। ਮਿਰਚਾਂ ਦਾ ਅਚਾਰ ਤੇ ਮਿਰਚਾਂ ਧੋ ਕੇ ਅਸੀਂ ਸੁਕਾ ਲਈਆਂ ਆ ਤੇ ਹੁਣ ਉਹਨਾਂ ਨੂੰ ਕੱਟਿਆ ਜਾ ਰਿਹਾ ਹੈ। ਲੋ ਜੀ, ਹੁਣ ਮਿਰਚਾਂ ਅਸੀਂ ਗੱਭਿਓ ਕੱਟ ਲਈਆਂ, ਕੱਟ ਲਈਆਂ।
ਏਦਾਂ ਕੱਟ ਦੇ
ਏਦਾਂ ਚੀਰਾ ਦੇ ਦਿੱਤਾ।
ਚੀਰਾ ਦੇ ਦਿੱਤਾ, ਹਾਂ।
ਹਾਂਜੀ।
ਪਰ ਧੁੱਪੇ ਰੱਖ ਕੇ ਥੋੜ੍ਹਾ ਜਿਹਾ ਰੰਗ ਇਹਦਾ ਬਰਾਊਨ ਜਿਹਾ ਨਹੀਂ ਹੋ ਗਿਆ?
ਜ਼ਿਆਦਾ ਗਰਮੀ ਆ।
ਜ਼ਿਆਦਾ ਧੁੱਪ ਲੱਗ ਗਈ।
ਧੁੱਪ ਹੈ ਵੀ ਇੰਨੀ ਆ। ਤੇ ਇੱਧਰ ਮਸਾਲੇ ਆ, ਗਰਮ ਕਰਨੇ ਆ ਅਸੀਂ, ਭੁੰਨਣੇ ਆ ਇਹ।
ਹਾਂ, ਪਹਿਲਾਂ ਪਾ ਲਈ ਮਿੱਠੀ ਸੌਂਫ। ਮਿੱਠੀ ਸੌਂਫ ਪਾ ਲਈ ਤੇ ਆਹ ਜੀਰਾ।
ਜੀਰਾ।
ਆਹ ਹੈਗੀ ਭੂਰੀ ਰਾਈ ਤੇ ਪੀਲੀ ਰਾਈ। ਆਹ ਥੋੜ੍ਹੀ ਜਿਹੀ ਨਾ ਕੌੜੀ ਮਿਰਚ ਘੱਟ ਹੈ ਤੇ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਪਾ ਲੈਣੀ। ਕਲੌਂਜੀ ਵੀ ਬਾਅਦ ਚ ਪਾਵਾਂਗੇ ਫਿਰ।
ਅੱਛਾ, ਇਹਨਾਂ ਨੂੰ ਪਹਿਲਾਂ ਭੁੰਨ ਲੈਣਾ।
ਥੋੜ੍ਹਾ ਥੋੜ੍ਹਾ ਜਿਹਾ ਆਪਣਾ
ਬਰਾਊਨ ਜਿਹਾ ਕਰ ਲੈਣਾ।
ਹਾਂ।
ਹੁਣ ਅਸੀਂ ਮਸਾਲੇ ਨੂੰ ਗਰਮ ਕਰਕੇ ਪੀਸ ਲਿਆ ਆ, ਤੁਸੀਂ ਦੇਖ ਸਕਦੇ ਹੋ, ਤੇ ਹੋਰ ਮਸਾਲੇ ਐਡ ਕਰਨੇ ਆ ਅਸੀਂ ਇਹਦੇ ਵਿੱਚ।
ਅੰਬਚੂਰ।
ਆਮਚੂਰ ਆ ਆਹ।
ਕਲੌਂਜੀ ਆ। ਜੋਤ ਕੇ ਆਹ ਕਲੌਂਜੀ ਪਾਤੀ, ਆਹ ਵਿੱਚ ਪਾਤੀ ਹਲਦੀ, ਆਹ ਹੈਗਾ ਨਮਕ ਪਾਤਾ।
ਹੁਣ ਇਹਨਾਂ ਨੂੰ ਮਿਕਸ ਕਰਕੇ ਮਿਰਚਾਂ 'ਚ ਭਰਨਾ।
ਹਾਂ, ਇਹਨਾਂ ਨੂੰ ਐਨ ਮਿਕਸ ਕਰਕੇ ਮਿਰਚਾਂ 'ਚ ਭਰਾਂਗੇ। ਥੋੜ੍ਹਾ ਜਿਹਾ ਤੇਲ ਪਾਉਣਾ ਵਿੱਚ।
ਅੱਛਾ ਜੀ। ਹੁਣ ਅਸੀਂ ਪਾਉਣ ਲੱਗੇ ਇਹਦੇ ਵਿੱਚ ਤੇਲ ਗਰਮ ਕੀਤਾ ਹੋਇਆ।
ਠੰਡਾ ਹੋ ਲੈਣ ਦੇ, ਗਰਮ ਆ।
ਗਰਮ ਆ, ਠੰਡਾ ਕਰ ਲਓ, ਫਿਰ ਇਹਦੇ ਵਿੱਚ ਪਾ ਕੇ
ਵਿੱਚ ਭਰਾਂਗੇ।
ਲਓ ਜੀ, ਗਰਮ ਤੇਲ ਇਹਦੇ ਵਿੱਚ ਪਾਉਣ ਲੱਗੇ, ਠੰਡਾ ਕਰ ਲਿਆ ਅਸੀਂ, ਪਹਿਲਾਂ ਗਰਮ ਕਰ ਲਿਆ ਸੀ। ਹੁਣ ਪਾਤਾ, ਇਹਨੂੰ ਘੋਲਾਂਗੇ। ਡਿਸ਼ੂ ਡਿਸ਼ੂ। ਮੈਂ
ਹੁਣ ਵਿੱਚ ਭਰ ਦੇਣਾ।
ਹਾਂ, ਹੁਣ ਇਹਦੇ ਵਿੱਚ ਮਿਰਚਾਂ 'ਚ ਭਰ ਦੇਣਾ।
ਮਿਰਚਾਂ ਵਿੱਚ।
ਓਹੋ, ਮੈਂ ਤਾਂ ਮਿਰਚ ਬਿਲਕੁਲ ਨਹੀਂ ਖਾਂਦੀ।
ਇਹ ਖਾਣ ਵਾਲੀ ਵਧੀਆ ਚੀਜ਼ ਬਣਨੀ ਆ, ਬਹੁਤ ਸਵਾਦ ਟੇਸਟੀ। ਏਦਾਂ ਭਰ ਹੋਣਾ ਇਹ।
ਏਦਾਂ ਜੀ। ਚੱਲ, ਏਦਾਂ ਸਾਰੀ ਭਰ ਦੇਣੀ ਅਸੀਂ।
ਚਲੋ ਜੀ, ਏਦਾਂ ਸਾਰੀਆਂ ਮਿਰਚਾਂ ਏਦਾਂ ਨਾ ਕੱਟ ਦਿੱਤੀਆਂ ਆ। ਏਦਾਂ ਮਸਾਲੇ ਭਰਨੇ।
ਭਰ ਦੇਣੀਆਂ। ਮਿਰਚਾਂ ਹੁਣ ਅਸੀਂ ਭਰਤੀਆਂ ਤੇ ਮਸਾਲਾ ਬਚ ਗਿਆ ਤੇ ਉੱਪਰ ਪਾ ਦਿੱਤਾ ਆ। ਤੇ ਤੇਲ ਪਾਉਣ ਲੱਗੇ ਮੰਮੀ ਜੀ। ਆਹ ਸਿਰਕਾ ਆ।
ਇਹ ਸਿਰਕਾ ਹੈ, ਇਹ ਵੀ ਥੋੜ੍ਹਾ ਜਿਹਾ ਪਾਉਣਾ।
ਇਹ ਵੀ ਪਾ ਦੇਣਾ, ਫਿਰ ਇਹਨੂੰ ਅਸੀਂ ਡੱਬੇ 'ਚ ਪਾ ਦੇਣਾ।
ਖਰਾਬ ਨਹੀਂ ਹੁੰਦਾ ਅਚਾਰ।
ਹਾਂਜੀ। ਲੋ ਜੀ, ਸਾਡਾ ਹੋ ਗਿਆ ਅਚਾਰ ਤਿਆਰ।
ਹਾਂਜੀ।
ਤੁਹਾਨੂੰ ਕਿਹੋ ਜਿਹਾ ਲੱਗਾ, ਜ਼ਰੂਰ ਕਮੈਂਟ ਕਰਕੇ ਦੱਸਿਓ।
ਕਿਉਂ ਨਹੀਂ, ਡੱਬੇ 'ਚ ਵੀ ਪਾਣਾ ਹਜੇ। ਆਹ ਅੰਬ ਦਾ ਅਚਾਰ ਸੀ, ਅੰਬੀਆਂ ਦਾ, ਇਹ ਅਸੀਂ ਬਾਹਰ ਕੱਢ ਲਿਆ ਹੁਣ।
ਹਾਂਜੀ।
ਹੁਣ ਇਹਦੇ 'ਚ ਹੀ ਪਾ ਦੇਣਾ ਆ ਅਸੀਂ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ।
ਪਾ ਤਾ ਡੱਬੇ 'ਚ ਅਚਾਰ, ਉੱਤੋਂ ਪਾ ਤਾ ਮਸਾਲਾ ਮੰਮੀ ਜੀ ਨੇ। ਕਹਿੰਦੇ ਮਾੜਾ ਜਿਹਾ ਛੱਡਣਾ ਨਹੀਂ, ਸਾਫ਼ ਕਰ ਦੋ ਸਾਰਾ। ਖੁਸ਼ ਹੋ ਗਏ ਮੰਮੀ ਜੀ, ਪਰ ਫਿਰ ਵੀ ਕਹਿੰਦੇ ਮੇਰੇ ਹੱਥ ਦਾ ਖਰਾਬ ਹੋ ਜਾਂਦਾ, ਫਿਰ ਵੀ ਡਰ ਆ। ਹੁਣ ਅਸੀਂ ਪਾ ਲਿਆ ਅਚਾਰ ਤੇ ਹੁਣ ਬਣਾਉਣ ਲੱਗੇ ਅਸੀਂ ਬਨਾਨਾ ਸ਼ੇਕ। ਤੇ ਕਿੱਦਾਂ ਬਣਾਉਂਦੇ ਤੁਹਾਨੂੰ ਮੰਮਾ ਜੀ ਦੱਸਦੇ ਆ, ਮੰਮਾ ਜੀ ਬਣਾਉਂਦੇ ਆ। ਮੰਮਾ ਜੀ ਪਹਿਲਾਂ ਕੇਲੇ ਛਿੱਲ ਰਹੇ ਆ। ਲੋ ਜੀ, ਪਾ ਤੇ। ਲੋ ਜੀ, ਤਿੰਨ ਬਨਾਨਾ ਪਾਣੇ ਆ, ਫਿਰ ਮਿਲਕ ਪਾਣਾ।
ਹਾਂਜੀ।
ਖੰਡ ਵੀ ਪਾਣੀ।
ਹੋਰ ਹੋਰ।
ਖੰਡ ਵੀ ਪਾਣੀ, ਫਿਰ ਬਣ ਜਾਣਾ ਸਾਡਾ milk shake, banana shake, banana shake.
ਹੁਣ ਦੁੱਧ ਪਾਈਏ।
ਹੁਣ ਦੁੱਧ ਪਾ ਲੈਣਾ ਇਹਦੇ ਵਿੱਚ ਜੀ, ਪਾ ਦਾ ਦੁੱਧ। ਲੋ ਜੀ।
ਥੋੜ੍ਹਾ ਜਿਹਾ ਹੋਰ ਪਾ ਦਿੰਦੇ ਆ।
ਲੋ।
ਥੋੜ੍ਹੀ ਜਿਹੀ ਚੀਨੀ ਪਾਣੀ ਆ।
ਲੋ ਜੀ, ਚੀਨੀ ਪਾਤੀ। ਹੁਣ ਇਹਦੀ ਸ਼ਰ ਸ਼ਰ ਕਰਨੀ ਆ। ਅਸੀਂ ਸ਼ਰ ਸ਼ਰ ਕਹਿੰਦੇ ਆ ਇਹਨੂੰ। ਲੋ ਜੀ, ਚੜਾ ਦੋ ਉੱਤੇ। ਚਲਾਈਏ ਮੰਮੀ?
ਹੋਰ, ਹਟ ਜਾ, ਪਰੇ ਨੂੰ ਹੋ ਜਾ।
ਮੈਂ ਚਲਾਣੀ ਮੈਂ। ਫੜੋ ਤੁਸੀਂ ਕੈਮਰਾ, ਅਸੀਂ ਚਲਾਉਂਦੇ ਹਾਂ। ਲੋ ਜੀ, ਹੋ ਗਏ ਤਿਆਰ ਤੇ ਪੀਂਦੇ ਆ। ਮੰਮੀ ਕਿੱਧਰ ਕੈਮਰਾ ਲੈ ਕੇ ਜਾਂਦੇ ਆ? ਮੰਮੀ ਕੈਮਰਾ ਐ ਕਰਦੇ ਆ। ਲੋ ਜੀ, ਹੋ ਗਿਆ ਤਿਆਰ, ਹੁਣ ਅਸੀਂ ਪੀਵਾਂਗੇ।
ਬਰਫ਼ ਵੀ ਪਾਣੀ ਆ।
ਉਹ ਬਰਫ਼ ਬਾਅਦ ਚ ਪਾ ਕੇ ਪੀ ਲਵਾਂਗੇ। ਲੋ ਜੀ, ਹੋ ਗਿਆ ਤਿਆਰ ਬਨਾਨਾ ਸ਼ੇਕ ਤੇ ਪਾ ਦਈਏ ਗਲਾਸੀ ਚ। ਹਾਂਜੀ, ਆ ਗਿਆ ਨੀ ਮਜ਼ਾ, ਹੋ ਜਾਣਾ ਠੰਡਾ ਠੰਡਾ, ਤਾਜ਼ਾ ਤਾਜ਼ਾ।
ਆ ਮੰਮੀ ਦੀ ਗਲਾਸੀ ਛੋਟੀ ਜਿਹੀ ਬੱਚਿਆਂ ਵਾਲੀ।
ਲੋ ਜੀ, ਹੋ ਗਿਆ ਸ਼ੁਰੂ। ਓਹੋ। ਡੈਡੀ ਜੀ ਕਹਿੰਦੇ ਕਿਆ ਰੌਲਾ ਪਾਇਆ। ਲੋ ਜੀ, ਬੱਚੇ ਵਾਲੀ ਗਲਾਸੀ ਚੱਕੋ ਜੀ, ਅਸੀਂ ਆਪ ਪੀਂਦੇ ਹਾਂ।
ਆਪਣੀ ਸਿਹਤ ਦੇਖਣੀ ਆ।
ਚੀਅਰਸ। ਸੋ ਤੁਹਾਨੂੰ ਅੱਜ ਦਾ ਬਲੌਗ ਕਿਹੋ ਜਿਹਾ ਲੱਗਾ, ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ ਮੇਰੇ ਚੈਨਲ ਨੂੰ ਤੇ ਅੱਗੇ ਤੋਂ ਅੱਗੇ ਨਵੇਂ ਬਲੌਗ ਸਾਰੇ ਅਗਲੇ ਬਲੌਗ ਤੇ ਮਿਲਦੇ ਹਾਂ। ਤਦ ਤੱਕ ਸਤਿ ਸ਼੍ਰੀ ਅਕਾਲ।